ਤਕਰੀਬਨ ਪੰਤਾਲੀ ਕੁ ਮਿੰਟਾਂ ਦੇ ਸਫ਼ਰ ਬਾਅਦ ਜੀ ਅਸੀਂ ਪਹੁੰਚ ਗਏ ਹਾਂ ਪਿੰਡ 'ਚ ਜਿੱਥੇ ਅਸੀਂ ਆਉਣਾ ਸੀਗਾ। ਤੇ ਜਿਹੜਾ ਟਾਈਮ ਹੋਇਆਗਾ, ਟਾਈਮ ਲਗਭਗ ਸਵਾ ਦੋ ਸਵਾ ਦੋ ਵਜੇ ਬਰਾਤ ਪਹੁੰਚੀ ਹੈ ਜੀ। ਤੇ ਹੁਣ ਇੱਥੇ ਦਾ ਕੀ ਸੂਰਤ ਹਾਲ ਆ ਉਹ ਤੁਹਾਨੂੰ ਦਿਖਾਉਂਦੇ ਆ।
ਉਹਨੇ ਗੱਡੀ ਲਾਉਣੀ ਆ ਨਾ।
ਨਿਆਣੇ ਇਕੱਠੇ ਹੋਏ ਆ ਇੰਨੇ ਨੇ, ਤੇ ਆਹ ਬਾਈ ਦੇਖੋ ਦਾ ਪੈਸੇ ਚੁਗਣ ਵਾਲੇ ਆ ਸਾਰੇ, ਕਹਿੰਦੇ ਪੈਸੇ ਇੱਥੇ ਵੀ ਸਿੱਟੇ ਜਾਣਗੇ ਤੇ ਪੈਸੇ ਚੁਗਣੇ ਆ। ਤੇ ਆਹ ਬਾਈ ਦੇਖੋ ਆਪਦੇ ਸੰਦ ਲੈ ਕੇ ਆਇਆ, ਜਾਲ ਲੈ ਕੇ ਆਇਆ ਐਡਾ।
ਆ ਜਾਲ ਦਿਖਾ ਵੀ।
ਇਹ ਜਾਲ ਕਾਹਦੇ ਵਾਸਤੇ ਆ ਸਮੀ?
ਇੱਧਰ।
ਸਮੀ ਕਾਹਦੇ ਵਾਸਤੇ ਆ ਜਾਲ?
ਇਹ ਜਾਲ ਤੈਨੂੰ ਇੱਧਰ ਲਿਆ, ਇੱਧਰ ਲਿਆ, ਇੱਧਰ ਲਿਆ, ਤੈਨੂੰ ਦੱਸਾਂ। ਆ ਵੇਖ, ਐ ਕਰਕੇ ਤੂੰ ਕਾਪੀ ਮਾਰਨੀ ਆ ਤੇ ਇਹਨੇ ਐ ਕਰਕੇ ਐਦਾਂ ਕਰਕੇ ਇਕੱਠੇ ਕਰ ਲੈਣੇ ਸਾਰੇ ਇੱਕੋ ਵਾਰੀ।
ਹਾਂਜੀ ਹਾਂ, ਸਮੀ ਇਹ ਕਹਿੰਦਾ, ਸਮੀ ਕਹਿੰਦਾ ਇੱਕ ਵਾਰ ਜੀ ਕਾਪੀ, ਇੱਕ ਵਾਰ ਜੀ ਕਾਪੀ ਖੋਲ ਲੈਂਦਾ ਇਹ।
ਹੋਰ ਚਲ ਆ ਜਾ, ਲਾੜੇ ਤੋਂ ਲਾਗੇ ਲੱਗੀਏ।
ਓ ਬਾ ਚਲੋ ਚਲੋ ਚਲੋ, ਆ ਜਾਓ ਜੀ ਪ੍ਰਾਹੁਣਾ ਸਾਹਿਬ, ਆ ਜਾਓ ਆ ਜਾਓ।
ਪਰੋ ਪਰ
ਪੈਸੇ ਪਾਇਆ ਆਪਾਂ ਆ। ਚੱਲ ਹਾਂਜੀ, ਚਲੋ ਵੀ ਚਲੋ।
ਆ ਜਾਓ, ਆ ਜਾਓ। ਪਹੁੰਚ ਗਏ ਆ, ਪਹੁੰਚ ਗਏ ਆ ਪਿੰਡ ਜੰਜ ਲੈ ਕੇ।
ਆ ਬਰਾਤੀ ਆ ਇੱਕ ਸੌ ਚੌਂਹਠ ਸ਼ੇਖਾਂ ਆ। ਲੈ ਵੀ ਹਾਰਦਿਕ ਸਵਾਗਤ ਹੋ ਰਿਹਾ। ਕੀ ਹਾਲ ਆ ਬਾਈ ਜੀ? ਲੈ ਵੀ ਹੁਣ ਚੱਲੂ ਧਮਾਲ ਇੱਥੇ। ਆਹਾ ਹੈਂ,
ਕੱਢ ਲਈਏ ਬਾਹਰ, ਕੱਢ ਲਈਏ ਬਾਹਰ। ਆ ਜਾ ਬਈ।
ਆ ਜਾ ਬਈ ਪ੍ਰਾਹੁਣਿਆ।
ਕਹਿੰਦਾ ਇੱਕ ਮਿੰਟ ਠਹਿਰ ਜਾ, ਦਿਲ ਘਬਰਾਉਣ ਡਿਆ।
ਸਮੀ ਇੱਧਰ ਨੂੰ ਆ ਜਾ ਅੱਗੇ, ਆਪ ਆਪ ਇੰਟਰੋਡਿਊਸ ਕਰਾ ਦਈਏ।
ਆਇਓ ਢੋਲ ਢੋਲ ਤੁਹਾਨੂੰ ਨਿਜ਼ਾਮ ਦਿਖਾਨੇ ਆ।
ਆਹਾ ਓ ਬੱਲੇ,
ਆ ਬੰਦਾ ਘੁਮਾ ਕੇ ਦਿਖਾਏਗਾ, ਸਾਹ ਘੁਮਾ ਕੇ ਦਿਖਾਈ ਜ਼ਰਾ, ਪੂਰਾ ਫੰਕਸ਼ਨ ਕਰਕੇ ਦਿਖਾ। ਪਰੇ ਆ ਜਾ, ਪਰੇ ਆ ਜਾ, ਪਰੇ ਆ ਜਾ, ਪਰੇ ਆ ਜਾ।
ਆ ਸ਼ਾਬਾਸ਼।
ਕਰਕੇ ਦਿਖਾ ਜ਼ਰਾ ਐਕਸ਼ਨ ਦੋ ਚਾਰ।
ਮੈਂ ਨਾ ਪਹਿਲਾਂ ਕਹਿੰਦਾ ਹੁੰਦਾ ਸੀਗਾ ਤੁਹਾਨੂੰ ਵੀ ਜਿਹੜਾ ਲਹਿੰਦਾ ਪੰਜਾਬ ਹੈ ਉਹ ਆਪਣੇ ਤੋਂ ਜਿਹੜਾ ਪੁਰਾਣੀਆਂ ਚੀਜ਼ਾਂ ਤੋਂ ਦੇਖਣ ਨੂੰ ਮਿਲਦੀਆਂ। ਇਹ ਚੀਜ਼ਾਂ ਅਸੀਂ ਆਪਦੇ ਬਚਪਨ 'ਚ ਦੇਖਦੇ ਰਹੇ ਹਾਂ। ਸਾਰਾ ਕੁਝ ਬਾਜਿਆਂ ਵਾਲੇ, ਬੈਂਡ ਬਾਜਿਆਂ ਵਾਲੇ, ਸਾਰਾ ਕੁਝ ਏ ਟੂ ਜ਼ੈਡ ਇੱਥੇ ਅੱਜ ਵੀ ਚੱਲਦਾ। ਦੇਖੋ ਇਹ ਨਹੀਂ ਹੈਗਾ ਇਹਨਾਂ ਦੇ ਵਧੀਆ ਵਿਆਹ ਨਹੀਂ ਹੁੰਦੇ, ਟੌਪ ਦੇ ਵਿਆਹ ਵੀ ਹੁੰਦੇ ਆ। ਪਿਛਲੇ ਸਾਲ ਅਸੀਂ ਲਾਹੌਰ 'ਚ ਟੌਪ ਦਾ ਵਿਆਹ ਦੇਖਿਆ। ਪਰ ਕੀ ਹੈ, ਮਤਲਬ ਪਿੰਡਾਂ ਵਾਲਾ ਵਿਆਹ ਅਸਲ 'ਚ ਜਿਹੜਾ ਪੇਂਡੂ ਵਿਆਹ ਹੁੰਦਾ ਹੈ ਪਾਕਿਸਤਾਨ ਦੇ ਪਿੰਡਾਂ 'ਚੋਂ ਇਹੋ ਜਿਹਾ ਹੈਗਾ।
ਆ ਜਾ, ਲਾੜਾ ਲਾਈਏ, ਲਾੜਾ ਲਾਈਏ ਥੱਲੇ।
ਚਲੋ ਨਾਲੇ ਤੁਹਾਨੂੰ ਮੈਂ ਗੱਲ ਦੱਸਦਾ, ਅੱਜ ਦਿਨ ਨਿਕਾਹ ਦਾ, ਜਿਹੜੀ ਇਹ ਤੋਂ ਬਾਅਦ ਪਾਰਟੀ ਕਰਦੇ ਉਹਨੂੰ ਵਲੀਮਾ ਬੋਲਦਾ, ਵਲੀਮਾ ਇਹ ਤੋਂ ਬਾਅਦ ਚ ਹੁੰਦਾ।
ਭਾਜੀ ਆਓ ਜੀ। ਛੋਟੇ ਵੀਰ, ਛੋਟੇ ਵੀਰ ਇੱਧਰ ਹੋਵੋ।
ਉਹ ਕੱਲ ਹੈ ਵਲੀਮਾ, ਕੱਲ ਹੈ ਹਨਾ, ਇਹ ਅੱਜ ਨਿਕਾਹ ਹੈ ਸਿਰਫ ਬਰਾਤ।
ਅੱਛਾ, ਵੱਡਾ ਭਾਈ ਅੱਗੇ ਗਿਆ, ਕਹਿੰਦਾ ਉਹਨੂੰ ਆ ਲੈਣ ਦੇ।
ਹੂੰ ਚਲੋ ਜੀ
ਲਓ ਜੀ, ਵੱਡੇ ਭਾਈ ਦਾ ਮਾਨ ਸਤਿਕਾਰ ਆ, ਕਹਿੰਦਾ ਮੇਰੇ ਵੱਡੇ ਭਰਾ ਨੂੰ ਆ ਲੈਣ ਦੋ, ਫੇਰ ਉਤਰਾਂਗਾ।
ਫਿਰ ਲਾਉਣਾ। ਬਾਈ ਘਬਰਾਉਂਦਾ ਸਹੁਰੇ ਆ ਕੇ।
ਹਾਂ, ਨਹੀਂ ਨਹੀਂ,
ਸਹੁਰੇ ਆ ਕੇ ਸੰਗਦਾ ਥੋੜਾ ਜਿਹਾ।
ਬਾਈ ਚਾਹੁੰਦਾ ਬਾਈ ਨਾਲ ਹੋਵੇ।
ਉਹ ਚਲੋ ਚਾਚਾ ਜੀ ਆਉਣ ਦਾ ਲਾਹੋ ਪ੍ਰਾਹੁਣਾ।
ਆ ਗਿਆ ਜੀ, ਉਹ ਆ ਗਏ।
ਉਹ ਆ ਗਿਆ। ਉਹ ਲੈ ਬਈ ਫਾਇਰ ਤੇ ਫਾਇਰ ਹੁੰਦਾ ਜਾ ਰਿਹਾ। ਆਹ ਕਿਆ ਬਾਤ ਹੈ ਜੀ, ਪਿੰਡ ਇੱਥੇ ਵੀ ਦੇਖਣ ਨੂੰ ਇਕੱਠਾ ਹੋ ਗਿਆ। ਸਮੀ ਹੈ ਸਮੀ, ਓਏ ਸਮੀ, ਸਾਰਾ ਪਿੰਡ ਇਕੱਠਾ ਹੋਇਆ ਦੇਖਣ ਨੂੰ ਨਾ।
ਓਏ ਆ ਜਾ ਯਾਰ ਭਾ। ਚਲੋ ਜੀ, ਹਾਂਜੀ
ਅੱਛਾ, ਅੱਗੇ ਹੋਰ ਵੀ ਆਉਣਾ। ਚੱਲ ਸਮੀ ਲਾ ਬੰਦੇ।
ਆ ਗਿਆ ਲਾੜਾ, ਲਾੜਾ ਬਾਹਰ ਆ ਗਿਆ। ਓ ਵਜਾ ਦੇ ਵਜਾ ਦੇ ਵਜਾ ਦੇ।
ਓਏ ਤਾੜੀਆਂ! ਓਏ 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 ਓਏ
ਆਇਆ,
ਓਏ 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 ਓਏ,
ਲੱਗ ਜਾ। ਮੱਠੇ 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 ਹੁਣ। ਅੱਛਾ ਅੱਛਾ, ਆ ਥੋੜਾ। ਅੱਛਾ ਅੱਛਾ, ਅੱਗੇ ਆ ਅੱਗੇ ਆ ਅੱਗੇ ਆ।
ਚਲੋ ਚਲੋ, ਧੂੜੀ ਬਹੁਤ ਉੱਡਦੀ ਆ ਯਾਰ।
ਉਹ ਘੱਟੇ ਤੋਂ ਥੋੜਾ ਗਾਂਹ ਹੋ ਗਏ ਆ। ਹਾਂ, ਇੱਥੇ ਕਰ ਦੋ, ਆਪਣੀ ਲਾਈਨ ਬਣਾ ਲਓ।
ਹਾਂਜੀ
ਪਾ ਕੈਮਰੇ ਥੋੜਾ ਜਿਹਾ ਬਚ ਕੇ ਰਹੀ। ਆ ਆ ਆ
ਚਲੋ, ਪਰਾਂ ਧੱਕਾ ਵੱਜੂ।
ਰਿਪਨ ਆ ਜਾ।
ਆ ਲੈ
ਚੱਲ ਪੈਸੇ ਮਾਰ ਦੇ ਮਾਰ ਦੇ ਮਾਰ ਦੇ ਮਾਰ ਦੇ।
ਪੈਸੇ। ਓਏ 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 ਹੋਏ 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 ਓਏ ਓਏ, ਓ ਧੱਕਾ ਧੱਕਾ ਬਾਈ ਜੀ ਧੱਕਾ।
ਆ ਪਰੇ ਆ ਜਾ, ਪਰੇ।
ਓਏ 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 ਓਏ, ਓ ਬੱਲੇ, ਸ਼ਾਬਾਸ਼ ਸ਼ਾਬਾਸ਼।
ਇੱਧਰ ਆਓ, ਅੱਗੇ ਆਓ। ਹਾਏ ਹਾਏ ਹਾਏ, ਆ ਪਰੇ ਆ ਜਾ, ਪਰੇ ਆ ਜਾਓ।
ਓਏ ਓਏ ਓਏ,
ਇੱਧਰ ਆ, ਸੈਂਟਰ ਚ ਆ, ਸੈਂਟਰ ਸੈਂਟਰ। ਓਏ ਰਾਹ ਛੱਡੋ, ਰਾਹ ਛੱਡੋ, ਰਾਹ ਛੱਡੋ। ਉਹ ਥੋੜਾ ਖੁੱਲੇ ਖੁੱਲੇ ਹੋ, ਖੁੱਲੇ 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 ਹੋ।
ਚੱਲ ਵੀ। ਓਏ ਸ਼ਾਬਾਸ਼,
ਕਿੰਨਾ ਰਸ਼ ਪੈ ਗਿਆ ਵਾ। ਜਿੰਨੇ ਬਰਾਤੀ ਓਨਾ ਹੀ ਘਟਾ ਵਾ।
ਰੇਤਾ ਵਾਲਾ। ਓ ਕੀ ਹਾਲ ਆ? ਮਿੱਤਰ ਮਿਲ ਗਏ ਸਾਡੇ ਨਾਸਰ ਕਿਸਾਨਾ ਸਾਹਿਬ, ਕੀ ਹਾਲ ਚਾਲ? ਠੀਕ ਠਾਕ? ਆ ਜਾਓ।
ਇਹ ਹੁੰਦਾ ਲਹਿੰਦਾ ਪੰਜਾਬ ਦਾ ਵਿਆਹ।
ਓਏ ਹੋਏ, ਇਹ ਦੇਖੋ ਜੀ, ਇੱਧਰ ਬੈਠੇ ਆ ਪਿੰਡਾਂ ਦੇ ਬੰਦੇ ਆਪਣੇ, ਤੇ ਆ ਨਾਲ ਗਰਮ ਜੋਸ਼ੀ ਨਾਲ ਪੂਰਾ ਕੰਮ ਚੱਲ ਰਿਹਾ ਬੱਤੀਆਂ ਦਾ।
ਓ ਬਾਸ਼ਾ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ। ਚੱਲ।
ਸੈਮੀ ਓਏ,
ਓਏ ਵੇਲਾ ਵਾਲੇ, ਵੇਲਾ ਵਾਲੇ ਧੱਕੇ ਮਾਰਦੇ ਨੇ।
ਇਹ ਤੁਹਾਨੂੰ ਤੁਹਾਨੂੰ ਥੋੜਾ ਜਿਹਾ ਦਿਖਾਉਣਾ ਮੈਂ। ਇੱਕ ਸੂਟਾ ਲਾਉਂਦੇ ਆ ਨਾਲ ਨਾਲ ਆਤਿਸ਼ਬਾਜ਼ੀ।
ਕੀ ਨਹੀਂ ਨਹੀਂ ਕੀਤਾ, ਨਹੀਂ ਰੌਲਾ ਹੀ ਇੰਨਾ ਵਾ।
ਆਤਿਸ਼ਬਾਜ਼ੀ ਦੇਖ ਕਿਵੇਂ ਚਲਾਊ ਬੰਦਾ। ਇਹ ਚੱਕ ਦੇ ਕੰਮ। ਇਹ
ਬੜਾ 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 ਜਾਂਦਾ ਈ,
ਵਾਲੇ ਵਹਿਮਤੀ ਆ, ਸਿਗਰਟਾਂ ਨਾਲ ਹੀ ਚਲਾਈ ਜਾਂਦੇ ਆ।
ਓ ਜਾਂਦਾ ਈ।
ਆਓ ਜਾਂਦਾ ਜੀ। ਆ ਹਾਏ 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 ਹਾਏ,
ਲੱਗ ਜਾ, ਲੱਗ ਜਾ, ਲੱਗੀ ਡਾਂਸ। ਓਏ
ਓ ਦੇਖਦਾ ਹੀ ਕੁਛ।
यहाँ पे गोले बरसाए जा रहे हैं। हम शंभू बॉर्डर पे आ गए हैं।
ਓਏ ਇਹਦਾ ਧੂਆਂ ਕਰਨ ਚ ਆਪਣੇ ਤੋਂ ਵੀ ਮਾਹਰ ਨੇ, ਖਸਮ ਦੇਖਦਾ ਹੀ ਕੁਛ ਨਹੀਂ।
ਹਾਂ, ਹੁਣ ਅੱਗੇ ਦਿਖਾ, ਅੱਗੇ ਦਿਖਾ।
ਲੈ ਬਈ। ਹਾਂ
ਜਿੱਦਾਂ ਰਿਪਨ ਜੀ, ਵਿਆਹ ਦੀ ਜਦੋਂ ਬਰਾਤ ਆ ਰਹੀ ਆ, ਅੱਗੇ ਵੇਖੋ ਮਿਲਣੀ ਕਰਨ ਲਈ ਅੱਗੇ ਖੜੇ ਆ ਕੁੜੀ ਵਾਲੇ।
ਹਾਂਜੀ। ਅੱਛਾ, ਇਹ ਕੁੜੀ ਵਾਲੇ ਦਾ ਘਰ ਇੱਥੇ।
ਹਾਂ, ਇਧਰੋਂ ਉਹਨਾਂ ਨੇ ਆਣਾ ਵਾ, ਦੂਲ੍ਹੇ ਦੇ ਪਿਓ ਨੇ ਨਾਲ ਉਹਦੇ ਭਰਾਵਾਂ ਨੇ, ਚਾਚਿਆਂ ਨੇ, ਹਨਾ?
ਵਾਹ। ਹਾਂ ਹਾਂ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਹੈ।
ਤੇ ਅੱਗੇ ਸਾਰੇ ਦੁਲਹਨ ਵਾਲੇ ਖੜੇ।
ਚੱਲ ਆਪਾਂ ਚੱਲਦੇ ਹਾਂ, ਪਹਿਲਾਂ ਮਾੜਾ ਮਿਲੀ ਆਪਾਂ, ਪਹਿਲਾਂ ਮਿਲੀਏ ਮੁੱਖ ਮਹਿਮਾਨ ਆਪਾਂ।
ਹਾਂ, ਆਇਓ। ਆ
ਤੁਹਾਨੂੰ ਮਿਲਣਾ ਚਾਹੁੰਦੇ ਸੀ ਕਿ ਬੜੀ ਮਿਹਰਬਾਨੀ
ਹਾਂਜੀ ਜੀ ਆਪਾਂ, ਹਾਂਜੀ ਸ਼ੁਕਰੀਆ। ਇਹ ਲਓ ਜੀ, ਇਹ ਪ੍ਰਾਹੁਣੇ ਖੜੇ ਆ। ਸਤਿ ਸ਼੍ਰੀ ਅਕਾਲ ਜੀ, ਸਲਾਮ ਅਲੈਕੁਮ ਸਾਰਿਆਂ ਨੂੰ।
ਇਹ ਸਾਰੇ ਚਾਚੇ ਬਾਬੇ, ਚਾਚੇ ਬਾਬੇ ਖੜੇ ਆ, ਇੱਜ਼ਤਾਂ ਮਾਨਾਂ ਵਾਲੇ, ਪੱਗਾਂ ਵਾਲੇ।
ਹਾਂਜੀ ਹਾਂ, ਕੀ ਬਾਤ ਹੈ। ਮਿਲਣ ਲਈ ਕਿਹੜਾ ਆਊ ਪਹਿਲਾਂ?
ਉਧਰ ਮਾਰ, ਉਧਰ ਮਾਰ।
ਓ ਹੋ ਹੋ, ਆ ਕੀ ਹੋ ਗਿਆ?
ਇੱਧਰ ਦੇਖੋ ਦੋਸਤੋ, ਸ਼ੰਭੂ ਬਾਰਡਰ ਤੇ ਆਏ ਆ।
ਓ ਤੁਹਾਡੀ ਨੂੰ, ਓ ਬਰਸਾਤਾ, ਲੁੱਟ ਪੈ ਗਈ ਲੁੱਟ।
ਗੋਲੇ ਓ
ਓ ਹੋ ਹੋ ਓ ਹੋ ਓ ਹੋ ਓ ਹੋ, ਆਏ ਹਾਏ ਹਾਏ ਹਾਏ, ਮੈਂ ਕਹਿੰਦਾ ਬਰਾਤੀਆਂ ਨੇ ਸਿਰਾ ਲਾਤਾ, ਸਿਰਾ ਲਾਤਾ। ਕੀ ਬਾਤ ਹੈ, ਕੀ ਬਾਤ ਹੈ ਜੀ, ਕੀ ਬਾਤ ਹੈ।
ਓ ਖੈਰ ਰਿਪਨ, ਓ ਰਿਪਨ, ਬਾਰਿਸ਼ ਕਰਤੀ ਆ, ਬਾਰਿਸ਼ ਕਰਤੀ, ਪੈਸੇ ਦੀ ਬਾਰਿਸ਼।
ਧੱਕ ਪਾ ਛੱਡੀ ਪੂਰੀ, ਧੱਕ ਪਾਤੀ ਪੂਰੀ, ਧੱਕ ਪਾਤੀ। ਕੀ ਬਾਤ ਹੈ। ਆਏ ਹਾਏ ਹਾਏ, ਆ ਇੱਧਰ ਦੇਖੋ, ਮੋਟਰਸਾਈਕਲਾਂ ਦੇ ਥੱਲੇ ਬੜੇ ਫਿਰਦੇ ਆ ਬੰਦੇ। ਧੂੜ ਹੀ ਧੂੜ ਕਰ ਛੱਡੀ।
ਉਹ ਤੂੰ ਪੈਸੇ ਲੁੱਟੇ ਆ।
ਰਿਪਨ, ਉਧਰ ਦੀ ਆ, ਘੁੰਮ ਕੇ ਉਧਰੋਂ ਦੀ।
ਇੱਧਰ ਆ ਜਾ, ਝੁੰਮਰ ਬਾਈ ਮੜ।
ਇੱਧਰ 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 ਆ, ਇੱਧਰ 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 ਵੇਖ।
ਹਾਂ ਸਾਮੀ,
ਆ ਵਾ, ਆ ਵਾ ਜੀਜਾ ਜੀ, ਦੁਲ੍ਹੇ ਦਾ ਜੀਜਾ ਆ, ਪੈਸੇ ਆਪ ਲੁੱਟੀ ਜਾਂਦਾ ਇੱਧਰ ਵੇਖ।
ਹਾਂਜੀ ਹਾਂ। ਇਹ ਪ੍ਰਾਹੁਣਾ ਹੀ ਪੈਸੇ ਚੱਕੀ ਜਾਂਦਾ।
ਆਹੋ,
ਓਏ ਸਾਮੀ, ਇੱਕ ਅੱਧੀ ਕਾਪੀ ਫੜ, ਆਪਾਂ ਵਗਾਈਏ। ਸਾਮੀ, ਕਾਪੀ ਫੜ ਯਾਰ।
ਓਏ ਆਪਸ ਚ ਲੜਨ ਦੇ ਆਪਸ ਚ।
ਉਹ ਲੜ ਪਏ, ਉਹ ਲੜ ਪਏ, ਉਹ ਲੜ ਪਏ।
ਓਏ ਇੱਧਰ ਮਾਰ ਇੱਧਰ। ਇਹ ਪੈਸੇ ਲੁੱਟਣ ਵਾਲੇ, ਪੈਸੇ ਲੁੱਟਣ ਵਾਲੇ ਆਪਸ ਚ ਲੜਨ ਡੇ ਆ।
ਹਾਂ ਹਾਂ।
ਉਹਨੇ ਬਹੁਤੇ ਲੁੱਟ ਲਏ ਕਿਤੇ, ਜਾਂ ਉਹਨੇ ਉਹਦੇ ਹੱਥੋਂ ਹੱਥ ਮਾਰਤਾ ਹੁਣ।
ਓਏ ਮੂੰਹ ਦੇਖੀ ਸਾਰੇ ਜਿਨ੍ਹਾਂ ਨੇ ਪੈਸੇ ਚੱਕੇ ਆ, ਮੂੰਹ ਦੇਖ ਕਿਵੇਂ ਹੋਵੇ।
ਪੂਰਾ ਕਰੀਮ ਪਾਊਡਰ ਕੀਤਾ।
ਆਹ ਦੇਖ, ਆਹ ਦੇਖ, ਆ ਗੀਜਾ ਭਰ ਰਹੇ ਨੇ। ਉਹ ਦੇਖਾਂ, ਉਹ ਕਿੰਨੇ ਹੋ ਗਏ?
ਓਏ ਇੱਧਰ ਵੇਖੀ, ਓਏ ਇੱਧਰ ਵੇਖੀ, ਇੱਧਰ ਵੇਖ, ਇੱਧਰ ਵੇਖ ਰਿਪਨ, ਇੱਧਰ ਦਿਖਾ, ਇੱਧਰ।
ਉਹ ਤੇਰੀ, ਉਹ ਕਿੰਨੇ ਹੋ ਗਏ? ਆ ਗੀਜਾ ਦਿਖਾ, ਆਹ ਦੇਖ, ਆ ਆ ਮੂੰਹ ਦੇਖੀ ਉਹਦਾ।
ਓਏ ਇੱਧਰ ਦਿਖਾ, ਇੱਧਰ ਦਿਖਾ। ਪੂਰਾ ਸੁਰਖੀ ਪਾਊਡਰ ਕੀਤੇ ਆ।
ਉਹ ਵਾਹ, ਓਏ ਵਾਹ, ਕਿੰਨੇ ਹੋ ਗਏ? ਉਹ ਕੀ ਬਾਤ ਹੈ।
ਲੋਟਾਂ ਦਾ ਜੇਬੀਆਂ
ਚਲੋ ਉਹ ਅਗਲੀ ਸਾਈਡ ਤੇ ਚੱਲੀਏ।
ਚਲੋ ਚਲੋ, ਆ ਜਾਓ, ਆ ਜਾਓ।
ਓਏ ਲਾਲਾ ਤਾਂ ਵਹਾ ਕਿਵੇਂ ਫਸਿਆ, ਉੱਧਰ ਵੇਖ, ਲਾਲਾ ਨਜ਼ਰ ਨਹੀਂ ਆਉਣ ਡਿਆ।
ਲਾੜਾ ਕਿੱਥੇ ਲਾੜਾ? ਸਾਮੀ ਓਏ, ਲਾੜੇ ਦਾ ਸਾਹ ਲੈਣਾ ਦੁੱਬਰ ਕਰਤਾ।
ਓਏ ਪਾਛਾ ਇੱਥੇ ਰੋਕ ਦੇ ਪਾਛਾ, ਰੋਕ ਰੋਕ ਰੋਕ, ਓ ਰੋਕੋ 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 ਰੋਕੋ।
ਉਹ ਬੀਬੀਆਂ ਵੀ ਖੜੀਆਂ ਬਈ ਉਧਰ, ਕੋਠੇ ਚੜੀਆਂ ਕੁਝ ਬੀਬੀਆਂ ਦੇਖੋ। ਉਹ ਕੀ ਬਾਤ ਹੈ ਜੀ।
ਲਓ ਜੀ, ਮਿਲਣੀ ਕਰਨ ਲੱਗੇ, ਮਿਲਣੀ।
ਮਿਲਣੀ ਹੋਣ ਲੱਗੀ ਹੁਣ।
ਹਾਂ
ਆ ਆ ਜਾਓ ਬਈ, ਆ ਜਾਓ, ਆ ਜਾਓ।
ਬਾਈ ਜੀ, ਮਿਲਣੀ ਕਰ ਲਓ ਪਹਿਲਾਂ, ਮਿਲਣੀ ਕਰ ਲਓ।
ਮਿਲਣੀ ਕਰ ਲਓ ਪਹਿਲਾਂ ਮਿਲਣੀ। ਲਓ ਜੀ, ਮਿਲਣੀ ਆ ਲੱਗੀ।
ਇਹ ਲਓ ਜੀ। ਉਹ ਬੱਲੇ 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 ਬੱਲੇ, ਇਹ ਆ ਗਏ ਜੀ ਸਾਡੂ ਸਾਡੂ।
ਆ ਦੇਖ ਸਾਫਾ ਜਿਹੜਾ ਤੈਨੂੰ ਦੱਸਿਆ ਸੀ, Suit suit suit.
ਇਹ ਪੱਗ ਦਿੰਦੇ ਆ। ਅੱਛਾ, ਹਾਏ ਹਾਏ ਹਾਏ, ਕੀ ਬਾਤ ਹੈ। ਪ੍ਰਾਹੁਣੇ ਦਾ ਸਵਾਗਤ। ਜੀ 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 ਜੀ,
ਅੱਛਾ ਜੀ।
ਇਹ ਹਾਰਦਿਕ ਸਵਾਗਤ ਹੋ ਗਿਆ ਜੀ। ਬਰਾਤ ਦਾ ਸਵਾਗਤ ਏਦਾਂ ਹੁੰਦਾ ਜੀ। ਹਾਂ,
ਪਾਸ਼ਾ, ਘੱਟੇ ਨੇ ਤਾਂ ਬੁਰਾ ਹਾਲ ਕਰਤਾ ਤੇਰਾ ਵੇ ਜਵਾਨ।
ਮੈਂ ਕਿਹਾ ਪਾਊਡਰ ਬਹੁਤ ਲੱਗਿਆ।
ਪਾਸ਼ਾ ਚਿੱਟਾ ਕਰਤਾ। ਨਹੀਂ ਤਾਂ ਬਾਜਾ ਦਾ।
ਪਾਸ਼ਾ ਸਾਹਿਬ, ਭਗਾ ਦਿਓ ਇੱਧਰ ਪਿੱਛੇ ਜੇ।
ਲੋ ਯਾ, ਇੱਕ ਮਿੰਟ।
ਹਾਂ
ਝੁੰਮਰ ਬਾਈ ਫੇਰ ਭਗਾਉਂਦੇ ਆ।
ਕਿਹੜਾ ਇਲਾਕਾ?
ਬਾਪੂ ਜੀ, ਆਪਣਾ ਚੜ੍ਹਦਾ ਪੰਜਾਬ ਹੈ, ਚੜ੍ਹਦਾ ਪੰਜਾਬ, ਉਧਰਲੇ ਪਾਸੇ ਆਏ ਆ, ਬਰਨਾਲਾ ਜ਼ਿਲ੍ਹਾ, ਜ਼ਿਲ੍ਹਾ ਬਰਨਾਲਾ। ਹਾਂਜੀ ਹਾਂਜੀ, ਮਿਲਦੇ ਆਪਾਂ ਅੰਦਰ ਜੀ, ਉੱਥੇ ਦੇ ਆ, ਗੱਲਬਾਤ ਕਰਾਂਗੇ, ਕੋਈ ਨਹੀਂ। ਚਲੋ ਬਈ, ਅੰਦਰ ਨੂੰ ਚੱਲੀਏ, ਚਲੋ ਅੰਦਰ।
ਚੱਲਦੇ ਆ। ਓਏ ਸਾਮੀ, ਆਪਾਂ ਤਾਂ ਬਾਹਲੇ ਅਮੀਰ ਬੰਦਿਆਂ ਦੇ ਵਿਆਹ ਆ ਗਏ ਯਾਰ।
ਆਹੋ,
ਇਹ ਪੈਸੇ ਹੀ ਵਾਲੇ ਸਿੱਟਦੇ ਆ, ਮੁੱਕਦੇ ਹੀ ਨਹੀਂ ਇਹਨਾਂ ਕੋਲੇ।
ਇਹ ਅਮੀਰ ਨਹੀਂ, ਇਹ ਜੱਟ ਆ।
ਜੱਟ ਆ, ਆਏ ਹਾਏ।
ਗਾਣਾ ਹੀ ਭੁੱਲ ਗਿਆ।
ਚਲੋ
ਓਏ ਪੁੱਤ, ਧਿਆਨ ਨਾਲ, ਧਿਆਨ।
ਅੰਦਰ ਦਾ ਜਿਹੜਾ ਬੰਦੋਬਸਤ ਆ ਤੁਹਾਨੂੰ ਦਿਖਾ ਦਈਏ ਮਾੜਾ ਜਿਹਾ ਕਿ ਅੰਦਰ ਦਾ ਕਿਵੇਂ ਦਾ ਹੋਊਗਾ, ਕੀ ਕੁਛ ਆ ਅੰਦਰ।
ਬਸ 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 ਭਾਈ, ਬਸ ਕਰੋ, ਬਸ ਕਰੋ ਯਾਰ, ਬਸ ਕਰੋ। ਚਲੋ ਚਲੋ। ਰਿਪਨ, ਰਿਪਨ, ਆਖਿਰਕਾਰ ਹਮ ਪਹੁੰਚ ਗਏ।
ਚੱਲ ਅੰਦਰ ਚੱਲਦੇ ਆ।
ਚੱਲ ਆ ਚਲੀਏ।
ਹਾਂ ਸਾਮੀ, ਓ ਸਾਮੀ, ਅੰਦਰ ਜਾਣਾ?
ਹਾਂ, ਅੰਦਰ।
ਅੰਦਰ ਦੇਖਦੇ ਆ ਫਿਰ, ਦਿਖਾ ਦਈਏ ਮਾੜਾ ਜਿਹਾ ਪ੍ਰੋਗਰਾਮ ਕਿਵੇਂ ਹੈ।
ਹਾਂ, ਆਜੋ ਆਜੋ ਆਜੋ।
ਓਏ ਆ ਲਾਈਨਾਂ ਤੇ ਹੋਵੋ। ਆਓ ਜਰਾ ਸਲਾਮੀ। ਹਾਂਜੀ ਮਹਾਰਾਜ।
ਲਓ ਜੀ, ਅੰਦਰਲੇ ਪਾਸੇ ਦਿਖਾ ਦਈਏ ਤੁਹਾਨੂੰ ਅੰਦਰ ਕਿਹੋ ਜਿਹਾ ਬੰਦੋਬਸਤ ਹੁੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਲਓ ਜੀ, ਇਧਰ ਵੇਖੋ,
ਠੀਕ ਠਾਕ ਹੋ?
ਠੀਕ ਠਾਕ, ਅੱਲਾ ਦਾ ਸ਼ੁਕਰ ਹੈ ਬਹੁਤ।
ਚੜ੍ਹਦੀ ਕਲਾ ਜੀ।
ਹਾਂ, ਚੜ੍ਹਦੀ ਕਲਾ, ਬਹੁਤ ਫੈਨ ਆ ਤੁਹਾਡੇ ਬਹੁਤ।
ਜੀ, ਓ ਸ਼ੁਕਰੀਆ, ਮਿਹਰਬਾਨੀ। ਹਾਂਜੀ, thank you very much.
ਇਧਰ ਖਾਓ। ਛੋਟੇ ਛੋਟੇ ਬੱਚਿਆਂ ਨੇ ਸਵਾਗਤ ਕਰਨ ਲਈ ਫੁੱਲ ਫੜੇ ਹੋਏ ਨੇ।
ਅੱਛਾ, ਆਹ ਦੇਖੋ ਜੀ, ਨਿਆਣਿਆਂ ਨੇ ਫੁੱਲ ਫੜੇ, ਇਹ ਪ੍ਰਾਹੁਣੇ ਦੇ ਸਿੱਟੇ ਜਾਣਗੇ, ਪ੍ਰਾਹੁਣੇ ਦੇ
ਇਹ ਲਾੜੇ ਵਾਸਤੇ ਆ। ਆ ਜਿਹੜਾ ਘੱਟਾ ਘੁੱਟਾ ਪੈ ਗਿਆ ਨਾ, ਉਤੋਂ ਫੁੱਲ ਪਾ ਦੇਣੇ ਆ। ਆ ਜਾਓ।
ਇਹ।
ਇਹ ਸਾਰੇ ਇੰਤਜ਼ਾਮ ਆ ਰੋਟੀ ਦੇ।
ਅੱਛਾ, ਇੱਥੇ ਰੋਟੀ ਲੱਗਣੀ ਹੈ।
ਹਾਂ, ਇੱਥੇ ਆ ਕੇ ਗੈਸਟ ਬਹਿਣਗੇ, ਸਾਰੇ ਜਣੇ ਬਹਿਣਗੇ, ਪਹਿਲਾਂ ਪਾਣੀ ਪੂਣੀ ਪੀਣਗੇ, ਫਿਰ ਹੋਊਗਾ ਨਿਕਾਹ।
ਹਾਂ, ਹੂੰ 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 ਨਿਕਾਹ ਵੀ ਇੱਥੇ ਹੋਣਾ?
ਨਿਕਾਹ ਨਹੀਂ, ਨਿਕਾਹ ਮੁੰਡੇ ਦਾ ਇੱਥੇ ਹੋ ਜਾਊਗਾ, ਉਹ ਸਟੇਜ ਲੱਗਾ ਸਾਹਮਣੇ, ਉੱਥੇ ਉੱਥੇ ਲਾੜਾ ਬਹੂਗਾ।
ਅੱਛਾ, ਉੱਥੇ ਬਿਠਾ ਕੇ ਮੌਲਵੀ ਉੱਥੇ ਆਊ।
ਹਾਂ, ਤੇ ਕੁੜੀ ਦਾ ਘਰ ਜਾ ਕੇ ਮੌਲਵੀ ਲਿਖੂਗਾ, ਹਨਾ, ਕਬੂਲ ਕਬੂਲ ਹੋ ਜਾਊਗਾ।
ਅੱਛਾ ਅੱਛਾ, ਠੀਕ ਆ।
ਉਸ ਤੋਂ ਬਾਅਦ ਵੰਡਾਂਗੇ ਬਿੱਦ।
ਅੱਛਾ, ਇਕੱਠੇ ਬਹਿ ਕੇ ਨਹੀਂ ਕਰਦੇ ਵੀ, ਆਮੋ ਸਾਹਮਣੇ ਬਹਿ ਕੇ ਨਹੀਂ ਕਰਦੇ?
ਨਹੀਂ ਨਹੀਂ, ਹਾਂ, ਆਮੋ ਸਾਹਮਣੇ ਨਿਕਾਹ।
ਅੱਛਾ, ਮੌਲਵੀ ਜੀ ਵਿੱਚ ਗਵਾਹ ਹੋਣਗੇ ਦੋਨਾਂ ਦੇ।
ਹਾਂ, ਇਧਰੋਂ ਮੁੰਡੇ ਵੱਲੋਂ ਦੋ ਗਵਾਹ ਹੋਣਗੇ, ਠੀਕ ਆ।
ਹਾਂ ਹਾਂ
ਮੌਲਵੀ ਲਿਖ ਪਤ ਪੜਤ ਕਰੂਗਾ, ਮੁੰਡਾ ਕਬੂਲ ਕਬੂਲ ਕਹੂਗਾ, ਠੀਕ ਆ।
ਹਾਂ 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 ਹਾਂ
ਫਿਰ ਮੌਲਵੀ ਘਰ ਚੱਲੂਗਾ, ਉਧਰੋਂ ਕੁੜੀ ਵੱਲੋਂ ਗਵਾਹ ਹੋਣਗੇ, ਉੱਥੇ ਵੀ ਲਿਖ ਪੜਤ ਹੋਏਗੀ, ਸਾਈਨ ਹੋਣਗੇ, ਨਾਲ ਕਬੂਲ ਕਬੂਲ ਹੋਏਗਾ, ਠੀਕ ਆ।
ਹਾਂ, ਸਹੀ ਹੈ, ਸਹੀ ਹੈ।
ਤੇ ਫਿਰ ਵੰਡੀਚੇਗੀ ਬਿੱਦ ਜਿਹੜੀ ਆਪਾਂ ਲੈ ਕੇ ਆਏ ਆ।
ਚਲੋ ਜੀ, ਅੱਛਾ, ਫਿਰ ਉਹ ਬਣਾਂਗੇ, ਫਿਰ ਦਾਲ ਰੋਟੀ, ਫਿਰ ਭੰਗੜਾ।
ਹਾਂ ਹਾਂ, ਉਸ ਤੋਂ ਬਾਅਦ ਕਹਾਂਗੇ ਸ਼ਫੀਕ ਅਹਿਮਦ ਰੋਟੀ ਖੋਲ ਦੇ।
ਆਏ ਹਾਏ, ਲੈ ਵੀ ਬਰਾਤ ਸਾਰੀ ਅੰਦਰ ਪਹੁੰਚ ਗਈ ਆ। ਦੇਖੋ,
ਓਏ ਆ ਸਮੀ ਦੇ ਫੁੱਲ ਲਾ ਲਓ, ਖਾ ਲੈਂਦਾ।
ਬਰਾਤ ਸਾਰੀ ਅੰਦਰ ਪਹੁੰਚ ਗਈ।
ਇੱਧਰ ਆਪਣੇ ਕਾਰੀ ਸਾਹਿਬ, ਇੱਧਰ ਕਾਰੀ ਸਾਹਿਬ,
ਹਾਂਜੀ, ਉਹ ਠੀਕ ਹੈ। ਅਸਲਾਮ ਵਾਲੇਕਮ ਕਾਜੀ ਸਾਹਿਬ, ਕੀ ਹਾਲ ਚਾਲ ਨੇ? ਇਹ ਜੀ ਕਾਜੀ ਸਾਹਿਬ ਨੇ ਆਪਣੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਇਹ ਨਿਕਾਹ ਆ ਰਜਿਸਟਰਡ, ਹਾਂ, ਜਿੱਥੇ ਸਾਈਨ ਹੋਣੇ ਆ।
ਅੱਛਾ, ਇਹ ਨਿਕਾਹ ਵਾਲਾ ਰਜਿਸਟਰ ਹੈ ਜੀ। ਲਓ ਜੀ, ਤੁਹਾਨੂੰ ਦਿਖਾ ਦਈਏ, ਇਹ ਰਜਿਸਟਰ ਨਿਕਾਹ ਵਾਲਾ ਤੇ ਇਹ ਤੇ ਸਾਈਨ ਹੋਣੇ, ਇਹ ਲਿਖਿਆ ਹੋਇਆ ਪਹਿਲਾਂ ਵੀ ਕਿਹਦਾ ਵਿਆਹ ਹੋਣ ਜਾ ਰਿਹਾ, ਆਈਡੀ ਨੰਬਰ ਸਾਰਾ ਏ ਟੂ ਜ਼ੈਡ ਹੈ।
ਹਾਂਜੀ, ਆ ਗਵਾਹਾਂ ਦੇ ਪਹਿਲਾਂ ਹੀ ਪਾ ਲਏ ਉਹਨਾਂ ਨੇ।
ਗਵਾਹਾਂ ਦੇ ਸਾਈਨ ਸੂਨ ਪਹਿਲਾਂ ਹੀ ਪਾ ਦੇ।
ਆਹੋ ਆਹੋ।
ਹਾਏ ਹਾਏ ਹਾਏ, ਬੈਠਣਾ ਆਪਾਂ ਕਿਤੇ?
ਹਾਂ, ਇਹ ਆਪਣੇ ਬਾਹਰੋਂ ਆਏ ਆ ਜੀ।
ਇਹ ਬਾਹਰੋਂ ਆਏ ਜੀ ਅਸੀਂ, ਉਧਰਲੇ ਪੰਜਾਬ ਤੋਂ, ਚੜ੍ਹਦੇ ਪੰਜਾਬ ਤੋਂ ਵਿਆਹ ਦਿਖਾਉਣ ਆਏ ਆ।
Thank you bro.
ਇਹ ਥੋੜੇ ਜਿਹੇ ਮਸ਼ਹੂਰ ਆ ਜੀ, ਬਾਹਲੇ ਨਹੀਂ ਹੈਗੇ।
ਹਾਂਜੀ, ਇਹ ਲਓ ਜੀ, ਆ ਆਹ ਪ੍ਰਾਹੁਣੇ ਦੀ ਕੁਰਸੀ ਲੱਗ ਗਈ ਇੱਧਰ।
ਇਹ ਕਿਲੋ ਡੇਢ ਕਿਲੋ ਮਸ਼ਹੂਰ ਆ।
ਆ ਜਿਹੜਾ ਅਸਲੀ ਪ੍ਰਾਹੁਣਾ ਸੀ ਉਹ ਥੱਲੇ ਫਿਰਦਾ, ਪ੍ਰਾਹੁਣੇ ਦੀ ਕੁਰਸੀ ਉੱਥੇ ਲਾਤੀ। ਇਹਨੂੰ ਤਾਂ ਪੱਕਾ ਇਹ ਤਾਂ ਰਸਾ ਕੇ ਤੋਰਨਾ।
ਉਹਦਾ ਗੱਲ ਉਹਦਾ ਮੰਨਦਾ ਸੀ, ਕਹਿੰਦਾ ਤੁਸੀਂ ਬੜਾ ਚਾਰਾ ਮਾਰਿਆ, ਮੈਂ ਗੁੱਸੇ ਹੋਇਆ ਹੀ ਨਹੀਂ, ਮੈਨੂੰ ਪਤਾ ਕਿ ਇਹਨੇ ਮਨਾਉਣਾ ਹੀ ਨਹੀਂ।
ਲਓ ਜੀ, ਇਹ ਆ ਬਹਿ ਗਏ ਜੀ ਪ੍ਰਾਹੁਣਾ ਸਾਹਿਬ ਇੱਥੇ ਗਏ।
ਚਲੋ ਜੀ।
ਇਹਨਾਂ ਵਾਸਤੇ ਸਪੈਸ਼ਲ ਸੋਫਾ ਲੱਗਿਆ ਹੁੰਦਾ, ਬਾਕੀਆਂ ਵਾਸਤੇ ਥੱਲੇ ਕੁਰਸੀਆਂ ਲੱਗੀਆਂ ਤੇ ਸਪੈਸ਼ਲ ਸੋਫਾ ਲੱਗਿਆ ਜੀ ਦੁੱਲੇ ਵਾਸਤੇ।
ਮੈਂ ਕੁਛ ਨਹੀਂ ਹੋਇਆ, ਥੋੜੀ ਬਾਤ ਗੱਲਬਾਤ ਕਰ ਲਓ, ਗੱਲ ਗੱਲਬਾਤ ਕਰ ਲਓ ਇਹਦੇ ਨਾਲ।
ਟੇਬਲ ਟੂਬਲ ਲੱਗਿਆ, ਦੇਖੋ ਜੱਗ ਕੱਚ ਵਾਲਾ, ਸੀਸੇ ਵਾਲਾ ਜੱਗ, ਜਮਾ ਪਾਣੀ ਚਮਕਦਾ ਲਿਸ਼ਕਦਾ, ਨਾਲ ਗਲਾਸ ਹੈ।
ਚਲੋ ਬਹਿ ਲੈਣ ਦੇ। ਉਹ ਵੈਸੇ ਹੀ ਵਿਆਹ ਬਾਰੇ ਭਰਾ ਵੀ ਹਾਂਜੀ
ਹਾਂਜੀ ਸਮੀ, ਮੈਂ ਕਿਹਾ ਪ੍ਰਾਹੁਣੇ ਤਾਂ ਸ਼ੀਸ਼ੇ ਵਾਲਾ ਗਲਾਸ ਦਿੱਤਾ, ਉਹ ਸ਼ੀਸ਼ੇ ਵਾਲੇ ਕੱਚ ਵਾਲੇ ਚ ਪਾਣੀ ਪੀਊ ਆਪ।
ਹਾਂ, ਆਪਾਂ ਨੂੰ ਵੀ ਸ਼ੀਸ਼ੇ ਵਾਲੇ ਮਿਲੇ ਆ।
ਅੱਛਾ
ਹਾਂ,
ਓਏ ਆਪਾਂ ਨੂੰ ਵੀ ਗਲਾਸ ਹੀ, ਆਪਾਂ ਨੂੰ ਕਿਹੜਾ ਕੜਾਈਆ ਦੇਣਾ ਹੈ।
ਤੈਨੂੰ ਨਹੀਂ ਸ਼ੀਸ਼ਾ ਦੇਣਾ
ਸਹੀ ਹੈ,
ਅੱਛਾ।
ਇਹਦਾ ਇਹਦਾ ਲਹਿਦਾ ਮੀਟਰ ਤੇ ਰੱਖਿਆ ਵਾ।
ਆਪਾਂ ਨੂੰ ਸ਼ੀਸ਼ੇ ਵਾਲੇ ਨਹੀਂ ਮਿਲ ਆਪਾਂ ਨੂੰ ਸ਼ੀਸ਼ੇ ਵਾਲਾ ਨਹੀਂ ਮਿਲਣਾ।
ਨਹੀਂ ਨਹੀਂ, ਇਹਨੂੰ ਇਹਨਾਂ ਨੂੰ ਲੋਟੇ ਨਾ ਬੁਲਾਉਣ।
ਚਾਚਾ ਵੀ ਅਲਾੜਾ ਦਾ ਅੱਬਾ ਵੀ ਚੁਗਲੀ ਬੰਦਾ ਸਿੱਧਾ।
ਇਹ ਸ਼ੁਗਲੀ ਬੰਦੇ ਆ।
ਹਾਂ
ਇਹ ਇਹ ਨੇ ਜੀ ਆਪਣੇ ਲਾੜਾ ਸਾਹਿਬ ਦੇ ਬਾਪੂ ਜੀ।
ਹਾਂ, ਤੇ ਆ ਇਹਨਾਂ ਨੂੰ ਕਿਸਮਤ ਪੁੜੀ ਚ ਨਿਕਲੇ ਨੇ ਇੱਧਰ।
ਐਡੀ ਕਿਸਮਤ ਮਾੜੀ।
ऐ भाई, तू मुसलमान है, आकिल है, बालिग है, मुसलमानों की मजलिस में मौजूद है। अरू बरू इन गवाहों के हक महर दस हज़ार आफरीन एहसान दुख्तर एहसान हक आफरीन का आपके साथ निकाह करते हैं, कबूल है? ऐ भाई, तू मुसलमान है, आकिल है, बालिग है, मुसलमानों की मजलिस में मौजूद है। अरू बरू इन गवाहों के हक महर दस हज़ार आफरीन एहसान दुख्तर एहसान हक आफरीन का आपके साथ निकाह करते हैं, कबूल है? ऐ भाई, तू मुसलमान है, आकिल है, बालिग है, मुसलमानों की मजलिस में मौजूद है। अरू बरू इन गवाहों के हक महर दस हज़ार आफरीन का आपके साथ निकाह करते हैं, कबूल है? बिस्मिल्लाहिर्रहमानिर्रहीम। अल्हम्दुलिल्लाह।
ਲੈ ਵੀ ਬਾਹਰਲੇ ਪਾਸੇ ਜਿਹੜਾ ਖਾਣ ਪੀਣ ਦਾ ਪ੍ਰੋਗਰਾਮ ਹੈ ਤੁਹਾਨੂੰ ਉਹ ਦਿਖਾ ਦਈਏ ਟੈਂਟ ਤੋਂ ਬਾਹਰ ਕਿਵੇਂ ਹੁੰਦਾ, ਕਿਹੋ ਜਿਹੇ ਬੰਦੋਬਸਤ ਨੇ।
ਆ ਜਾਓ ਜੀ,
ਇਹ ਜਿਵੇਂ ਪੁਰਾਣੇ ਟਾਈਮ 'ਚ ਆਪਣੇ ਹੁੰਦਾ ਨਾ।
ਇਧਰ ਜਾ, ਬਰਤਨ ਬੁਰਤਨ ਧੋਣ ਡੇ, ਇਧਰ ਆ।
ਅੱਛਾ, ਇਹ ਬਰਤਨ ਬਰਤਨ ਧੋਣ ਵਾਲਾ ਸੈਕਸ਼ਨ ਆ ਗਿਆ।
ਹਾਂ, ਇਧਰ ਆ, ਤੈਨੂੰ ਦਿਖਾਉਣਾ।
ਇਹ ਦੇਖੋ ਟੈਂਟ ਦੇ ਬਾਹਰਲੇ ਪਾਸੇ ਘਰਾਂ 'ਚ ਹੀ ਹੁੰਦਾ। ਸੰਮੀ, ਮੈਨੂੰ ਇੱਕ ਗੱਲ ਹੋਰ ਦੱਸ, ਆਮ ਇੱਥੇ ਜਿਵੇਂ ਹੁਣ ਵਿਆਹ ਨੇ ਜਿਹੜੇ ਚੱਲ ਸ਼ਹਿਰਾਂ 'ਚ ਲਾਹੌਰ ਲੂਰ ਹੁੰਦੇ ਆ, ਉਹਦਾ ਅਲੱਗ ਲਹਿਦਾ ਗੱਲ ਹੈ ਹਨਾ, ਤੇ ਜਿਹੜੇ ਪਿੰਡ 'ਚ ਵਿਆਹ ਹੁੰਦੇ ਨੇ ਉਹ ਇਦਾਂ ਹੀ ਹੁੰਦੇ ਨੇ ਸਾਰੇ?
ਹਾਂ, ਪਿੰਡਾਂ 'ਚ, ਖਾਸ ਪਿੰਡਾਂ 'ਚ ਇਦਾਂ ਹੀ ਵਿਆਹ ਹੁੰਦੇ ਆ।
ਜਿਹੜੇ ਪਿੰਡ ਦਾ ਵਿਆਹ ਉਹ ਇਦਾਂ ਹੀ ਹੋਊ।
ਆਇਆ ਤੈਨੂੰ ਦਿਖਾਈਏ ਖਾਲਸ ਮਾਹੌਲ।
ਆਏ ਹਾਏ ਹਾਏ, ਇਹ ਇੱਥੇ ਕੰਮ ਚੱਲ ਰਿਹਾ ਜੀ, ਕੜਾਹੀਆਂ ਦੇਗਾਂ ਪੱਕ।
ਓ ਚੜੀਏ ਦੇਗਾ,
ਆਏ ਹਾਏ ਓਏ,
ਆ ਵੇਖ,
ਕੀ ਬਣਾਇਆ?
ਏ ਆਏ ਹਾਏ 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 ਹਾਏ,
ਆਏ
ਇਧਰ ਆ।
ਚੱਲ ਆ ਲਾਲ ਜੀ ਚੱਕ ਚ ਕੀ ਬਣਿਆ?
ਏ ਆਏ ਹਾਏ ਮਿੱਠੇ ਜਰਦਾ, ਓ ਜਰਦਾ ਜਰਦਾ, ਇੱਧਰ ਮਾਰ ਮਤੰਜਣ।
ਖੜ ਜਾ ਇੱਕ ਮਿੰਟ। ਜਰਦਾ। ਹਾਏ ਹਾਏ ਆਏ ਹਾਏ, ਕੀ ਬਾਤ ਹੈ।
ਓਏ ਹੋਏ ਹੋਏ, ਸੱਤ ਰੰਗੇ ਚੌਲ, ਸੱਤ ਰੰਗੇ ਵਿੱਚ ਲੱਡੂ, ਮਠਿਆਈਆਂ, ਨਾਲ ਗ੍ਰੀਨ ਚਾਹ ਦਾ ਵੀ ਇੰਤਜ਼ਾਮ ਮੇਰੇ ਵੀਰੋ।
ਹੂੰ ਅੱਛਾ ਅੱਛਾ, ਸਾਰੀ ਚੀਜ਼ ਘਰੇ ਪੱਕਦੀ ਐ ਏਦਾਂ ਹੀ ਸਾਰੀ ਚੀਜ਼ ਹੈ।
ਹਾਂ ਹਾਂ, ਇਦਾਂ ਹੀ। ਹਾਂ
ਇਹ ਹੁਣ ਰੋਟੀ ਹੋਊਗੀ ਇਹਨਾਂ ਵੱਲੋਂ, ਮਤਲਬ ਆਪਾਂ ਨੂੰ ਹੈ, ਮਤਲਬ ਸਾਰਾ ਕੁਝ ਰੋਟੀ ਜੱਡ।
ਹਾਂ, ਸਾਰਾ ਕੁਝ। ਹਾਂ, ਰੋਟੀ ਤੋਂ ਬਾਅਦ ਚਾਹ ਵੀ ਮਿਲੂਗੀ।
ਅੱਛਾ ਲੈ ਬਈ,
ਹਾਂ, ਚਾਹ ਤੋਂ ਬਾਅਦ ਕੁਝ ਹੋਰ ਮੰਗਿਆ, ਲਫੇੜੇ ਵੀ ਮਿਲਣਗੇ।
ਚਾਹ ਐਂਡ ਆ, ਚਾਹ ਤੇ ਲਾਕ ਆ।
ਇਹ ਜਿਵੇਂ ਠੀਕ ਹੈ, ਇਹ ਜਿਵੇਂ ਜੀ ਘਰੇ ਪਕਾਉਂਦੇ ਹੁੰਦੇ ਸੀ ਪਹਿਲਾਂ, ਉਵੇਂ ਘਰੇ ਪਕਾਉਂਦੇ ਆ।
ਹੂੰ ਆ ਚਿਕਨ ਪਕੌੜਾ, ਇਹ ਰੁਕ ਜਾਓ, ਰੁਕ ਜਾਓ, ਕਿੱਥੇ ਆ, ਕਿੱਥੇ ਆ?
ਚਲੋ ਪਕੌੜਾ ਪਕੌੜਾ ਦਿਖਾਓ, ਚਿਕਨ ਪਕੌੜਾ।
ਆ ਸਟੀਮ ਵਾਲਾ, ਸਟੀਮ ਵਾਲਾ।
ਉਹ ਸ- ਉਹ ਸਮੀ ਇੱਥੇ ਪ- ਉਹ ਪਨੀਰ ਪਨੂਰ ਪਕੌੜਾ ਨਹੀਂ ਕੱਢਦੇ ਹੋਵੇ?
ਉਹ ਪਨੀਰ ਸਾਡੇ ਬਹੁਤ ਘੱਟ ਚੱਲਦਾ, ਤੁਹਾਡੇ ਹੀ ਚੱਲਦਾ।
ਪਨੀਰ ਨਹੀਂ ਖਾਂਦੇ।
ਲਓ ਜੀ, ਇਹ ਆ ਚਿਕਨ ਪਕੌੜਾ, ਤੈਨੂੰ ਚੱਕ ਕੇ ਦਿਖਾਉਨੇ ਆ। ਇੱਧਰ ਮੇਰੇ ਵੱਲ ਮਾਰ, ਤੈਨੂੰ ਚੱਕ ਕੇ ਦਿਖਾਉਨੇ ਆ।
ਹਾਂ
ਆਹ ਵੇਖੋ, ਚੱਲ ਦੇ ਦੋ ਚਾਚਾ ਜੀ ਢੱਕਣ। ਇਹ ਚਿਕਨ ਪਕੌੜਾ ਹੁਣ ਮੈਂ ਚੈੱਕ ਕਰਾਂਗਾ, ਫੇਰ ਤੈਨੂੰ ਦੱਸਾਂ।
ਹਾਂ, ਵੀ ਇਹ ਸਹੀ ਬਣੇ ਕਰਾਂ।
ਹਾਂ, ਇੱਕ ਮੈਂ ਗੋਰਿਆਂ ਤਰ੍ਹਾਂ। ਓਏ ਹੋਏ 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 ਹੋਏ, ਚਾਚਾ ਬਹੁਤ ਸਵਾਦ ਬਣਾਇਆ ਚਾਚਾ, ਜਿੰਦਾਬਾਦ।
ਇਹ ਜੀ ਸੈਕਸ਼ਨ ਹੈ। ਅੱਛਾ, ਇਹ ਇਹਨਾਂ ਦੇ ਇਹਨਾਂ ਦੇ ਜਿੰਮੇ ਆ ਸਾਰਾ, ਕਿਹਨਾਂ ਨੇ ਬਣਾਇਆ? ਉਹ ਲਓ ਜੀ, ਕੀ ਬਾਤ ਹੈ, ਬਹੁਤ ਵਧੀਆ ਜੀ। ਜੀ ਸ਼ੁਕਰੀਆ। ਹੋਰ ਚਾਚਾ ਜੀ ਠੀਕ ਠਾਕ ਹੋ? ਚਲੋ ਚੱਲੀਏ ਸਾਮੀ। ਓਏ ਅੰਦਰ ਖਾਲੀ, ਅੰਦਰ ਆਊ, ਕਿਉਂ ਕਾਹਲ ਕਰਦਾ?
ਉਹ ਮੈਂ ਚੈੱਕ ਕਰਨ ਡਿਆ।
ਆ ਚੱਕ ਕੇ ਦੇਖਦਾ। ਚੱਲ ਵੀ ਇਹ ਸੈਕਸ਼ਨ ਸੀਗਾ ਜੀ ਜਿੱਥੇ ਖਾਣਾ ਪੀਣਾ ਸਾਰਾ ਲੱਗਦਾ।
ਹੂੰ
ਇਹ ਖਾਣਾ ਪੀਣਾ ਜਿਵੇਂ ਸਾਡੇ ਸਾਮੀ ਸਾਰੇ ਵਿਆਹ ਹੁਣ ਹੈ ਸਾਮੀ, ਸਾਡੇ ਪਿੰਡ 'ਚ ਕੋਈ ਵਿਆਹ ਨਹੀਂ ਹੁੰਦਾ, ਸਾਡੇ ਪੈਲਸਾਂ 'ਚ ਹੁੰਦੇ ਆ ਸਾਰੇ ਵਿਆਹ।
ਨਹੀਂ,
ਵੈਸੇ ਮੈਂ ਲਾਹੌਰ ਦਾ ਤੁਹਾਡੇ ਵੀ ਦੇਖਿਆ ਪੈਲਸ 'ਚ ਵਿਆਹ ਪਿਛਲੇ ਸਾਲ।
ਸਾਲੇ ਆਂਦੇ ਹੂੰ
ਜਿਹੜਾ ਪਿੰਡ ਦਾ ਵਿਆਹ ਉਹ ਇਦਾਂ ਹੀ ਹੈ, ਸਾਡੇ ਪਿੰਡ ਵਾਲਾ ਕੋਈ ਰਹੀ ਨਹੀਂ, ਭਾਵੇਂ ਛੋਟਾ ਪੈਲਸ ਹੈ।
ਜਿਹੜੇ ਤੇ ਉਧਰ ਸ਼ਹਿਰ ਆ ਲਾਹੌਰ, ਜਿਵੇਂ ਵੱਡੇ ਵੱਡੇ ਸ਼ਹਿਰ ਹੋ ਗਏ।
ਉਹ ਮੈਂ ਦੇਖਿਆ ਪਿਛਲੇ ਸਾਲ ਗੋਗੀ ਸ਼ਾਹ ਕੇ ਆਪਾਂ ਵਿਆਹ ਗਏ ਸੀ, ਯਾਦ ਆ ਮੈਨੂੰ, ਵਲੀਮੇ ਤੇ ਗਏ ਸੀ।
ਹਾਂ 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 ਉਹ ਉਦਾਂ ਹੀ, ਉਦਾਂ ਹੀ।
ਅੱਛਾ, ਜਿਹੜਾ ਇਹਨਾਂ ਦਾ ਵਲੀਮਾ ਹੋਊ ਉਹ ਵੀ ਪਿੰਡ 'ਚ ਹੋਊਗਾ ਕੱਲ ਨੂੰ? ਪਿੰਡ 'ਚ ਹੋਊਗਾ, ਉਹ 'ਚ ਸਾਰੇ ਪਿੰਡ ਨੂੰ ਸੱਦਿਆ ਜਾਊਗਾ ਜੀ।
ਜੀ, ਪਿੰਡ 'ਚ ਹੋਏਗਾ। ਜੀ ਬਿਲਕੁਲ, ਸਾਰੇ ਪਿੰਡ ਨੂੰ, ਕੋਈ ਰਿਸ਼ਤੇਦਾਰ ਜਿਹੜੇ ਜਿਨ੍ਹਾਂ ਨਾਲ।
ਉਹ ਇਸ ਤਰ੍ਹਾਂ ਦਾ ਜੀ ਪ੍ਰੋਗਰਾਮ ਹੈ ਤੇ ਬੀਬੀਆਂ ਦਾ ਅ, ਕੰਮ ਅਲੱਗ ਹੈ, ਬੀਬੀਆਂ ਅਲੱਗ ਬੈਠੀਆਂ, ਜਿਵੇਂ ਖੁਸ਼ੀ ਉਹਨਾਂ ਨੂੰ ਅੰਦਰ ਲੈ ਕੇ ਉਹਨਾਂ ਦਾ ਅਲੱਗ ਹੈ, ਬੰਦਿਆਂ ਦਾ ਅਲੱਗ ਹੁੰਦਾ। ਇਹ ਤੁਹਾਨੂੰ ਇੱਥੇ ਦਾ ਸਿਸਟਮ ਪਤਾ ਹੀ ਹੈ। ਇਹ ਜਦੋਂ ਅਸੀਂ ਲਾਹੌਰ ਵਿਆਹ 'ਚ ਗਏ ਸੀ ਨਾ, ਲਾਹੌਰ 'ਚ ਵੀ ਅਲੱਗ ਸੀਗਾ, ਬੀਬੀਆਂ ਦਾ ਅਲੱਗ ਟੈਂਟ ਲੱਗਿਆ ਸੀਗਾ, ਭਾਵੇਂ ਸ਼ਹਿਰ ਦਾ ਵੱਡੇ ਲੈਵਲ ਦਾ ਵਿਆਹ ਹੋਵੇ।
ਲਾਹੌਰ ਦਾ ਤੇ ਇੱਥੇ ਦਾ ਥੋੜਾ ਜਿਹਾ ਫਰਕ ਹੈ, ਜਿੱਦਾਂ ਉੱਥਾਂ ਆਪਾਂ ਬੀਬੀਆਂ ਵੀ ਦਿਖਾ ਸਕਦੇ ਸੀ ਸਾਰਾ ਕੁਝ ਹਨਾ, ਪਿੰਡਾਂ 'ਚ ਹਾਂ ਪਰਸਨਲ, ਇੱਥੇ ਥੋੜਾ ਜਿਹਾ ਸੈਟਅਪ ਆ।
ਇੱਥੇ ਬੀਬੀਆਂ ਦਾ, ਹਾਂ ਇੱਥੇ ਬੀਬੀਆਂ ਨੂੰ ਜਮੀ ਨਹੀਂ ਦਿਖਾ ਸਕਦੇ।
ਹਾਂ ਹਾਂ, ਉੱਥੇ ਕਿਉਂਕਿ ਉਹ ਡਿਵੈਲਪ ਆ ਥੋੜਾ ਜਿਹਾ, ਲੋਕ ਥੋੜਾ ਜਿਹਾ ਹਾਂ ਮਾਡਰਨ।
ਉੱਥੇ ਆਪਾਂ ਗਏ ਸੀ ਬੀਬੀਆਂ ਵਾਲੇ ਸੈਕਸ਼ਨ 'ਚ, ਮਾਡਰਨ ਹੋ ਗਏ ਲੋਕ, ਪਿੰਡਾਂ ਵਾਲੇ ਹਜੇ ਉਵੇਂ ਹੀ ਪ- ਉਹ ਮਤਲਬ ਕਲਚਰ ਸਾਂਭ ਕੇ ਰੱਖਿਆ ਹੈ।
ਹਾਂ, ਪਿੰਡਾਂ ਵਾਲੇ ਉਦਾਂ ਹੀ, ਉਦਾਂ ਹੀ, ਉਦਾਂ ਹੀ। ਹਾਂ, ਕਲਚਰ ਕਲਚਰ।
ਤੇ ਦੂਜੀ ਗੱਲ, ਉਹ ਬੀਬੀਆਂ ਦਾ ਪਰ ਉੱਥੇ ਵੀ ਅਲੱਗ ਬਹਿੰਦੀਆਂ ਸੀ ਲਾਹੌਰ ਵੀ, ਹਾਂ ਪਰਦਾ ਸੀਗਾ ਇੱਕ।
ਹਾਂ ਹਾਂ, ਬੈਠੀਆਂ ਅਲੱਗ ਸੀ, ਲੇਕਿਨ ਉਹ ਸਾਰਾ ਸੈਟਅਪ ਇੱਕੋ ਨਜ਼ਰ। ਹਾਂ, ਪਰਦਾ
ਇਹ ਵੈਸੇ ਨਾ ਜਿਹੜੀ ਪਰਦੇ ਦੀ ਰਸਮ ਹੈ ਪੂਰੇ ਅ, ਇਸਲਾਮ ਰਿਲੀਜਨ 'ਚ ਹੀ ਥੋੜਾ ਜਿਹਾ ਪਰਦੇ ਦੀ ਰਸਮ ਹੁੰਦੀ ਹੈ, ਥੋੜਾ ਹਾਂ ਹਾਂ ਅਲੱਗ ਰਹਿਣ ਸਹਿਣ ਹੁੰਦਾ ਹੈ,
ਥੋੜਾ ਜਿਹਾ ਹੀ ਜ਼ਿਆਦਾ ਹੁੰਦੀ ਹੈ, ਜ਼ਿਆਦਾ ਹੀ ਹੁੰਦੀ ਹੈ।
ਹੁੰਦੀ ਹੁੰਦੀ ਹੈ ਜੀ, ਬਹੁਤ ਹੁੰਦੀ ਹੈ,
ਹੁੰਦੀ ਲਾਜ਼ਮੀ ਹੈ।
ਹਾਂ,
ਹਾਂਜੀ,
ਹੁੰਦੀ ਹੁੰਦੀ ਹੈ, ਹਰ ਜਗ੍ਹਾ ਹੀ ਹੁੰਦੀ ਹੈ।
ਲਾੜੇ ਨੂੰ ਧੂਈ ਫਿਰਦੇ ਸਾਰੇ, ਆ ਜਾਓ ਵੇਖੀ।
ਅੰਦਰ ਚੱਲੀਏ। ਇਹ ਲਾੜੇ ਨੂੰ ਕਿਉਂ ਧੂਈ ਫਿਰਦੇ ਆ ਸਾਰੇ?
ਕੀ ਹੋਇਆ,
ਸਮੀ ਲਾੜੇ ਨੂੰ ਕਾਹਤੋਂ ਧੂਈ ਫਿਰਦੇ ਆ?
ਕੀ ਹੋਇਆ? ਵਿਆਹ ਹੋ ਗਿਆ, ਨਿਕਾਹ ਹੋ ਗਿਆ?
ਰਿਪਨ ਭਾਈ, ਹੁਣ ਨਿਕਾਹ ਹੋ ਗਿਆ, ਹੁਣ ਇਹਨੂੰ ਸਾਰੇ ਮੁਬਾਰਕਾਂ ਦੇ ਰਹੇ ਆ।
ਓ ਮੁਬਾਰਕਾਂ, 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 ਨਿਕਾਹ ਹੋ ਗਿਆ,
ਓਏ ਆਪਾਂ ਤਾਂ ਦੇਖੀ ਨਹੀਂ ਹੈਗਾ ਯਾਰ,
ਨਿਕਾਹ
ਜੱਫੀ ਪਾ।
ਕਦੋਂ ਹੋ ਗਿਆ?
ਹੋ ਗਿਆ, ਹੁਣ ਮੁਬਾਰਕਾਂ ਦੇ ਰਹੇ।
ਹਾਂ ਵੇ ਭਾਈ, ਐਦਾਂ ਨਿਕਾਹ ਤੋਂ ਬਾਅਦ ਸਾਰਿਆਂ ਨੇ ਜੱਫੀ ਪਾ ਕੇ ਮੁਬਾਰਕਬਾਦ ਦੇਣੀ ਹੈ।
ਓ ਹੋ ਹੋ, ਮੁਬਾਰਕਾਂ ਬਾਈ ਜੀ, ਮੁਬਾਰਕਾਂ। ਹਾਂ
ਵਾਰੀ ਵਾਰੀ ਆਉਂਦੇ, ਤੂੰ ਬਣਾਈ ਚੱਲ,
ਹਾਂ, ਚੱਲ ਹੁਣ ਤੂੰ ਪਾ ਜੱਫੀ, ਜਾ
ਠੀਕ ਆ, ਲੈ
ਇੱਕ ਇੱਕ ਜਣਾ ਆਓ, ਇੱਕ ਇੱਕ ਜਣਾ। ਤੂੰ ਵੀ ਪਾ ਲਾ।
ਮੁਬਾਰਕਬਾਦ ਦੇ।
ਮੁਬਾਰਕਾਂ ਬਾਈ ਜੀ, ਮੁਬਾਰਕਾਂ।
ਹਾਂ,
ਹਾਂਜੀ
ਹੁਣ ਇੱਧਰ ਦੀ ਆਈ ਜਾਓ ਤੇ ਇੱਧਰ ਦੀ।
ਸਮੀ, ਜਿਵੇਂ ਸਾਡੇ ਜਦੋਂ ਬ- ਬੰਦਾ ਵਿਆਹਿਆ ਜਾਂਦਾ, ਸਾਡੇ ਉਹ ਤੋਂ ਬਾਅਦ ਸਲਾਮੀ ਪਾਉਂਦੇ ਨੇ।
ਮਰ ਜਿਆ ਬਾਹਰ ਗਏ ਤੇ ਕੰਮ ਚੱਕਤਾ ਸਾਈਆਂ ਨੇ।
ਬਾਈ ਨੇ ਸਵੇਰੇ ਲੈ ਲਈ, ਹੁਣ ਲੈਣੀ ਨਹੀਂ?
ਨਹੀਂ ਨਹੀਂ, ਬਸ।
ਹੁਣ ਨਹੀਂ ਲੈਣੀ?
ਹਾਂ ਬਸ ਹੁਣ।
ਅੱਛਾ, ਇੱਕ ਵਾਰੀ ਉਹ ਲੈਂਦੇ ਆ ਸਵੇਰੇ।
ਹਾਂ, ਹੁਣ ਜਦੋਂ ਹੁਣ ਜਦੋਂ ਇੱਥੋਂ ਨਿਕਾਹ ਨਕੂ ਹੋ ਗਿਆ ਵਾ, ਰੋਟੀ ਪਾਣੀ ਖਾ ਕੇ ਫਿਰ ਜਾ ਕੇ ਇਹਨੂੰ ਕੁੜੀ ਕੋਲ ਬਹਾਉਣਗੇ, ਠੀਕ ਆ, ਅੰਦਰ ਉਦੋਂ ਸਲਾਮੀਆਂ ਹੋਣੀਆਂ ਵਾ।
ਹੂੰ ਹੂੰ ਅੱਛਾ, ਹੁਣ ਅੱਜ ਹੀ ਹੋ ਗਈ ਦੁਬਾਰੇ?
ਹਾਂ,
ਹਾਂ ਹਾਂ,
ਅੱਛਾ,
ਅੱਗੇ ਤੁਸੀਂ ਨਿਕਾਹ ਵੇਲੇ ਵੀ ਤੁਹਾਨੂੰ ਆਵਾਜ਼ਾਂ ਮਾਰਦੇ ਰਹੇ ਅਸੀਂ।
ਉਦੋਂ ਫਿਰ ਜਿਹਨੇ ਜਿਹਨੇ ਦੁਲਹਨ ਦੁਲਹਾ ਨੂੰ ਗਿਫਟ ਦੇਣੇ ਆ, ਉਹ ਸਾਰਿਆਂ ਨੇ ਦੇਣੇ ਆ, ਜਿਹਨੇ ਜਿਹਨੇ ਜੋ ਜੋ।
ਹਾਂ, ਉਹ ਵੀ ਤੁਹਾਨੂੰ ਦਿਖਾਉਣਾ।
ਅਸੀਂ ਖਾਣ ਪੀਣ ਦਾ ਦਿਖਾਉਣ ਲੱਗ ਅਸੀਂ ਖਾਣ ਪੀਣ ਦਾ ਦਿਖਾਉਣ ਲੱਗੇ, ਇੱਧਰ ਨਿਕਾਹ ਵੀ ਹੋ ਗਿਆ।
ਫਿਰ ਦੁੱਧ ਪਿਆਈ ਵੀ ਰਸਮ ਹੁੰਦੀ ਆ।
ਸਾਡੇ ਤਾਂ ਲਾਵਾਂ ਵਾਲੇ ਟਾਈਮ ਚ ਪੜੀਆਂ ਜਾਂਦੀਆਂ।
ਹਾਂ ਹਾਂ, ਫਿਰ ਦੁੱਧ ਪਿਆਈ ਦੀ ਰਸਮ ਹੋਣੀ ਆ।
ਅੱਛਾ, ਚਲੋ ਕੋਈ ਨਹੀਂ, ਖੈਰ ਚੱਲ ਬੈਠੀਏ ਸਾਮੀ।
ਹਾਂ, ਕਾਫੀ ਰਸਮਾਂ ਨੇ।
ਟੇਬਲ ਕਿੱਥੇ ਆਪਣਾ?
ਹਾਂ ਜੀ, ਆਪਾਂ ਵੀ ਹੁਣ ਮੰਨ ਲਈਏ ਕਿ ਆਪਾਂ ਵਲੌਗ ਹੀ ਬਣਾਉਂਦੇ ਰਹਿ ਜਾਂਗੇ।
ਆ ਨਾ ਨਾ, ਆਪਾਂ ਟੇਬਲ ਮੰਨ ਲਓ ਯਾਰ ਆਪਣਾ।
ਇੱਧਰ ਵੇਖ, ਕੰਮ ਸ਼ੁਰੂ ਆ।
ਹਾਂ, ਉਹ ਤੁਹਾਡੀ ਨੂੰ ਪ੍ਰੋਗਰਾਮ ਚੱਲੀ ਜਾਂਦਾ, ਆਪਾਂ ਤਾਂ ਲੇਟ ਹੋ ਗਏ, ਅਸੀਂ ਬਾਹਰ ਹੀ ਦਿਖਾਉਂਦੇ ਰਹਿ ਗਏ ਚੀਜ਼ਾਂ।
ਆ ਵੇ ਬਿੱਦ ਬਿੱਦ ਦਿਖਾਈਏ ਤੁਹਾਨੂੰ।
ਅੱਛਾ, ਬਿੱਦ ਇਹ ਸਾਡੇ ਸਾਡੇ ਇਹਨੂੰ ਪੱਤਲ ਵਾਂਗੂ ਕਹਿੰਦੇ ਯਾਰ ਕੁਛ।
ਐਦਾਂ ਡੱਬੀਆਂ ਹੁੰਦੀਆਂ ਨੇ। ਅੱਛਾ, ਡੱਬੀਆਂ ਬਣੀਆਂ ਹੁੰਦੀਆਂ, ਮੈਂ ਖੋਲ ਕੇ ਤੈਨੂੰ ਦਿਖਾਉਣਾ ਨਾ।
ਲੈ ਮੈਨੂੰ ਦਿਖਾ ਮਾੜਾ ਇੱਧਰ, ਇੱਧਰ ਆ ਮਾੜਾ ਚਾਨਣ ਚ।
ਹਾਂ
ਅੱਛਾ, ਹਾਂ, ਇਹ ਹੈ ਜੀ।
ਠੀਕ ਆ, ਠੀਕ। ਇਹ ਢਿੱਲੋਂ ਸਾਹਿਬ ਦੀ ਪਹਿਲੇ ਸ਼ੁਕਰੀਆ ਅਦਾ ਕਰੋ ਵਲੌਗ।
ਢਿੱਲੋਂ ਸਾਹਿਬ ਦਾ ਸ਼ੁਕਰੀਆ ਜੀ, ਜਿਨ੍ਹਾਂ ਕਰਕੇ ਤੁਸੀਂ ਇਹ ਨਿਕਾਹ ਪ੍ਰੋਪਰ ਦੇਖ ਸਕੇ।
ਇਹਦੇ ਵੇਖੋ, ਇਹ ਡੱਬੀ ਖੋਲ ਕੇ ਵਿੱਚੋਂ ਨਿਕਲਣੀਆਂ।
ਇਹ ਡੱਬੀ ਦੇ ਵਿੱਚੋਂ ਕੀ ਨਿਕਲਦਾ?
ਆ ਵੇਖੋ, ਟਾਫੀ, ਮਖਾਣੇ, ਸੌਂਫ।
ਚਾਕਲੇਟ। ਹੂੰ ਅੱਛਾ, ਇਹ ਬਿੱਦ ਹੁੰਦੀ ਹੈ, ਇਹ ਸਾਰੇ ਬਰਾਤੀਆਂ ਨੂੰ ਦਿੱਤੀ ਜਾਊ।
ਹਾਂ, ਆ ਉਹ ਛੁਹਾਰਾ, ਉਹ ਤੁਹਾਡੀ ਇਹ ਛੁਹਾਰਾ ਲਾਜ਼ਮੀ ਹੁੰਦਾ, ਇਹ ਰਸਮ ਆ।
ਖਜੂਰ ਹੈ। ਅੱਛਾ, ਠੀਕ ਆ,
ਹਾਂ, ਖਜੂਰ ਆ, ਛੁਹਾਰਾ ਵੀ ਹੈਗਾ ਵਿੱਚ, ਕੱਲੀ ਖਜੂਰ ਹੀ ਨਹੀਂ ਹੈ।
ਠੀਕ ਆ। ਲੈ ਬਾਈ ਹੁਣ ਤਾਂ ਚੱਕ ਤੇ ਲੈ,
ਸ਼ਾਟ ਲੈਣ ਲਈ ਤੁਹਾਨੂੰ ਡੇਢ ਘੰਟਾ ਤਰਲਾ ਕਰਨਾ ਪਏਗਾ।
ਬਾਈ ਹੁਣ ਚੱਕ ਤੇ ਲੈਗ ਪੀਸ। ਲੈ ਵੀ ਸਮਾਨ ਆਉਣਾ ਹੋ ਗਿਆ ਸ਼ੁਰੂ।
ਖਾਣਾ ਆ ਜਾਓ। ਉਹ ਨਹੀਂ ਨਹੀਂ, ਬਾ ਬਾ ਉਹ ਬਹਿ ਲਾ ਲੈਨੇ ਜਗਾੜ
ਆਹ ਬੋਤਲਾਂ ਪਈਆਂ। ਸਮੀ ਬੋਤਲ ਨਹੀਂ ਖੋਲਦੇ ਯਾਰ,
ਆ ਵੀਰ ਜੀ, ਬੰਦੇ ਨਾਲ
ਸਮੀ ਬੋਤਲ ਖੋਲਣਗੇ। ਹਾਂਜੀ, ਇਹ ਫੈਨ ਬਹੁਤ ਮਿਲ ਰਹੇ ਆ ਯਾਰ ਇਹ ਪਿੰਡ 'ਚ, ਵੀਡੀਓ ਬਹੁਤ ਦੇਖਦੇ ਆ ਇਹ ਪਿੰਡ ਦੇ ਲੋਕ ਵੀ।
ਆਪਾ।
ਇੱਕ ਇਹ ਖੜੇ ਕਰਕੇ ਬਣਾ ਲੈਣਾ, ਖਾਣਾ ਖਾ ਲਈਏ, ਮਗਰੋਂ ਤੁਹਾਡੇ ਕਲਿੱਪ ਬਣਾ ਦੇਣੇ ਚੰਗੀ ਤਰ੍ਹਾਂ, ਬੇਗਮ ਹੋ ਜਾਓ।
ਚਲੋ ਚਲੋ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਉਹ ਜੀ ਟੇਬਲ ਤੇ ਆ ਗਿਆ ਬੱਕਰਾ, ਚਿਕਨ, ਇਹ ਪ੍ਰਾਂਤਾਂ 'ਚ ਆਉਂਦਾ ਸਾਰਾ। ਦੇਖੋ, ਪਾਓ ਪਾਓ। ਹੂੰ ਸਾਰੇ ਪ੍ਰਾਂਤਾਂ 'ਚ ਉਹ ਨਾਨ ਲਾਏ ਪਏ ਆ। ਕੱਲੀ ਚੌਲ ਪਹੁੰਚ ਗਏ ਜੀ, ਕੱਲੀ ਕੱਲੀ ਚੀਜ਼ ਪਹੁੰਚ ਰਹੀ ਹੈ।
ਰੋਟੀ ਖੁੱਲ ਗਈ ਆ ਹੁਣ।
ਇਹ ਪ੍ਰਾਹੁਣੇ, ਇਹ ਮੇਨ ਪ੍ਰਾਹੁਣੇ ਵਾਲਾ ਟੇਬਲ ਹੈ। ਸੇਵਾ ਵਧੀਆ ਹੋ ਰਹੀ ਹੈ ਇੱਥੇ ਤੇ।
ਆ ਬੋਤਲਾਂ ਪਈਆਂ,
ਬੋਤਲਾਂ ਤਾਂ ਮੈਨੂੰ ਪਈਆਂ, ਦੂਜੀ ਬੋਤਲ ਨਹੀਂ ਹੈਗੀ ਸਮੀ? ਦੂਜੀ ਨਹੀਂ ਹੈਗੀ।
ਦੂਜੀ ਬੋਤਲ ਹੁੰਦੀ ਵੀ ਤੇ ਟੇਬਲ ਤੇ ਨਹੀਂ ਸੀ ਨਜ਼ਰ ਆਉਣੀ, ਕਿਤੇ ਥੱਲੇ ਥੱਲੇ ਪਈ ਹੋਣੀ।
ਅੱਛਾ, ਉਹ ਗੁਨਾਹ ਹੈ। ਲਓ ਜੀ, ਆ ਆ ਗਈ ਆਈਸਕ੍ਰੀਮ। ਦਿਖਾਈ ਹੈ ਇਧਰ ਫੜਾਈ।
ਕੁਲਫਾ।
ਕੁਲਫਾ, ਕੁਲਫਾ ਬੋਲਦੇ ਜੀ ਇਹਨੂੰ, ਆਈਸਕ੍ਰੀਮ ਹੈ।
ਹੂੰ
ਦੇਖੋ ਕਿਉਂ ਜੀ ਟੋਟੇ ਟੋਟੇ ਹੋਏ ਹੋਏ ਆ। ਹਾ ਹਾ, ਸਮੀ ਨੇ ਇੱਕ ਇੱਕ ਡਲਾ ਹੀ ਖਾਣਾ। ਲੈ ਫੜਾ ਸਮੀ, ਰੱਖ। ਡਲੇ ਦਾ ਡਲਾ ਮੂੰਹ ਚ ਪਾਉਣਾ ਸਮੀ ਨੇ। ਕਿਉਂ ਸਮੀ?
ਹੂੰ
ਹੈ ਦਿਖਾ ਗਾ ਮਾੜਾ ਜਿਹਾ।
ਉਹ ਜਦੋਂ ਖਾਵਾਂਗੇ ਉਦੋਂ ਦਿਖਾਵਾਂਗੇ।
ਇਹ ਦੇਖੋ ਬਈ, ਸਾਰੀ ਬਰਾਤ ਲੱਗੀ ਹੋਈ ਹੈ ਖਾਣ ਪੀਣ ਤੇ। ਹੁਣ ਸੇਵਾ ਹੋ ਰਹੀ ਹੈ ਪਿੰਡ ਦੇ ਬੰਦਿਆਂ ਵੱਲੋਂ, ਜਿਵੇਂ ਆਪਣੇ ਪਿੰਡ ਦੇ ਸਹਿਚਾਰ ਵਾਲੇ ਬੰਦੇ ਹੁੰਦੇ ਸੀ ਨਾ, ਸੇਵਾ 'ਚ ਲੱਗੇ ਹੁੰਦੇ ਸੀ, ਉਹ ਸਮਾਨ ਸਾਰਾ ਲਿਆਉਣ ਕਰਨ ਤੇ ਵਰਤਾਉਣ ਤੇ ਲੱਗੇ ਹੋਏ ਆ। ਦੇਖੋ
ਹੈ ਚਮਚ
ਲੈ ਵੀ ਚਾਹ ਵਾਲੀ ਕੇਨੀ ਵੀ ਆ ਗਈ, ਕਹਿੰਦੇ ਆਈਸਕ੍ਰੀਮ ਉੱਥੋਂ ਦੀ ਚਾਹ ਵੀ ਚੱਕ ਲਓ ਜਿਹਨੇ ਚੱਕਣੀ ਹੈ।
ਦੋ ਅੱਧੇ ਕੱਪ ਚਾਹ ਦੇ ਦਿਓ।
ਬਾਈ ਜੀ thank you. ਸਮੀ ਪੀਣੀ ਹੈ ਚਾਹ?
ਅੱਛਾ, ਤੁਸੀਂ ਆਪ ਪੀਣਾ ਹੈ? ਨਹੀਂ, ਮੈਂ ਭਰ ਲੈਣਾ ਚਾਹ।
ਉਹ ਨਹੀਂ ਯਾਰ, ਹੈਂ
ਹਾਂ, ਜਮਾ ਹੀ ਟਾਟ ਆ ਕੰਮ, ਜਮਾ
ਚਾਹ ਪੀਣੀ ਹੈ?
ਟਾਈਟ ਪੂਰਾ, ਮੈਂ ਕਿਹਾ ਟਾਈਟ ਪੂਰਾ ਟਾਈਟ, ਰੱਜ ਲਿਆ ਨਾ ਪੂਰਾ।
ਹੀ ਟਾਟ ਆ। ਚਲੋ ਅੱਛਾ,
ਹਾਂ
ਕਈ ਬੰਦਿਆਂ ਦੇ ਇ- ਇੱਕ ਬੰਦਾ ਵਾ, ਉਹਦੇ ਮੂੰਹ ਤੋਂ ਇਦਾਂ ਲੱਗਦਾ ਜਿਵੇਂ ਉਹਨੂੰ ਰੋਟੀ ਨਹੀਂ ਮਿਲੀ ਹੈਗੀ।
ਹਾਂ, ਕਿਹੜਾ ਬੰਦਾ?
ਇਹ ਉਹ ਉਹ ਪਤਾ ਕੀ ਗੱਲ ਵਾ, ਉਹ ਰੋਟੀ ਤੈਨੂੰ ਪਤਾ ਪੈਂਡੇ ਜੀ ਬੰਦਾ ਰੱਜ ਪਹੁੰਚ ਜਾਂਦਾ,
ਹੂੰ ਆ
ਖੁਸ਼ੀ ਇੰਨੀ ਆ ਸਾਲੇ ਦੇ ਵਿਆਹ ਦੀ ਖੁਸ਼ੀ।
ਖੁਸ਼ੀ ਇੰਨੀ ਹੁੰਦੀ ਹੈ।
ਸਾਲੇ ਦੇ ਵਿਆਹ ਦੀ ਖੁਸ਼ੀ ਬਹੁਤ ਹੈ।
ਖੋਇਆ ਖਾਦਾ
ਖੋਆ ਖਾ ਨਾ, ਖੋਆ ਸਾਨੂੰ ਤਾਂ ਦਿੱਤੀ ਨਹੀਂ।
ਹੋਇਆ ਕਿਹੜਾ?
ਆ ਯਾਰ,
ਮਾਰੋ ਦਬਕਾ ਮਾੜਾ
ਓਏ
ਆ ਯਾਰ,
ਮੋਟਾ।
ਉਹੀ ਕੁਲਫੇ ਨੂੰ ਕਹਿਣ ਡਿਆ ਵਾ।
ਅੱਛਾ ਕੁਲਫਾ ਉਹ ਤਾਂ ਖਾ ਲਿਆ।
ਹਾਂ, ਠੰਡ ਵਾਲੇ, ਉਹ ਠੰਡ ਵਾਲੇ, ਹਾਂ, ਠੰਡ ਲੱਗ ਜਾਣੀ ਆ।
ਬਾਈ ਨੂੰ ਚਮਚੇ ਲਵਾਈਆਂ।
ਚਲੋ ਆ ਜਾ,
ਚੱਲ
ਚਾਹ ਨਹੀਂ ਪੀਣੀ ਤੂੰ?
ਚਾਹ ਬਾਹਰੇ ਜਾ ਕੇ ਪੀ ਲਈ।
ਹਾਂ, ਪੀਤੇ ਆਇਆ
ਆ ਜਾ।
ਚੱਲ ਦਵਾ ਕਿਹੜਾ, ਚੱਲ
ਹੂੰ
ਜਾ ਕੇ ਸਟੀਲ ਦਾ ਉਧਰੋਂ ਇੱਕ ਚੱਕ ਲਿਆ।
ਲੈ ਬਾਹਰੇ ਚੱਲੀਏ ਮਾੜਾ ਜਿਹਾ।
ਖਾਣੇ ਖਾਣੇ ਬਾਈ ਆ ਗਿਆ, ਆ ਗਿਆ, ਚਾਹ ਵੀ ਦੇ।
ਲੈ ਵੀ ਤੇਰੀ ਜੋੜੀ ਜੀਵੇ।
ਤੇਰੀ ਜੋੜੀ ਜੀਵੇ, ਤੇਰੀ ਜੋੜੀ ਜੀ।
ਆ ਜਾ ਮਾਤਾ ਇੱਧਰ ਨੂੰ ਹੋ ਕੇ। ਲੈ ਤੇਰੀ ਜੋੜੀ ਜੀਵੇ, ਸਮੀ ਆਉਣ ਦੇ ਫਿਰ।
ਹਾਂ, ਮੈਂ ਤਾਂ ਸੁਣਾਵਾਂ ਤੈਨੂੰ, ਤੇਰੀ ਜੋੜੀ ਜੀਵੇ।
ਹਾਂਜੀ, ਆ ਪ੍ਰਾਹੁਣੇ ਲਈ ਹੈ, ਮੁੰਡੇ ਲਈ। ਹੂੰ
ਹੋ ਵੀਰ ਸਲਾਮਤ ਰੱਖੀ ਵੇ ਰੱਬਾ, ਤੇ ਵੀਰਾਂ ਨਾਲ ਭਰਜਾਈਆਂ। ਹਾਏ ਸੁਖੀ ਵਸੇ ਮੇਰਾ ਕੁਤਬ ਕਬੀਲਾ, ਤੇ ਮਿਹਰ ਕਰੀ ਰੱਬ ਸਾਈਆਂ। ਵੇ ਤੇਰੀ ਜੋੜੀ ਜੀਵੇ ਓਏ, ਤੇਰੀ ਜੋੜੀ ਜੀਵੇ ਓਏ, ਤੇਰੀ ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ।
ਜੀਵੇ ਤੇਰੀ ਜੋੜੀ ਜੀਵੇ, ਜੋੜੀ ਜੀਵੇ।
ਹੋ ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਥੀਵੇ।
ਹਾਏ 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 ਹਾਏ,
ਹਾਏ ਰੱਬ ਕਰੇ ਘਰ ਵਾਲੀ ਤੇਰੀ ਸਦਾ ਸੁਹਾਗਣ ਥੀਵੇ। ਪੁੱਤ ਪੁੱਤਰੇ ਦੋਤਰਿਆਂ ਤੋਂ ਪਾਣੀ ਵਾਰ ਕੇ ਪੀਵੇ।
ਹਾਂ ਕੀ ਬਾਤ ਹੈ।
ਹਾਏ ਪੁੱਤ ਪੋਤਰੇ ਦੋਤਰਿਆਂ ਤੋਂ ਪਾਣੀ ਵਾਰ ਕੇ ਪੀਵੇ। ਭੈਣਾਂ ਮਹਿੰਦੀ ਲਾਈ ਏ, ਭੈਣਾਂ ਮਹਿੰਦੀ ਲਾਈ ਓਏ, ਸੁਰਮਾ ਪਾਇਆ ਭਰਜਾਈ ਵੇ।
ਲਾਈ ਲਾਈ
ਭੈਣਾਂ ਮਹਿੰਦੀ ਲਾਈ ਓਏ, ਤੇਰੀ ਜੋੜੀ ਜੀਵੇ। ਹੋ ਤੇਰੀ ਜੋੜੀ ਜੀਵੇ ਵੇ, ਤੇਰੀ ਜੋੜੀ ਜੀਵੇ ਓਏ, ਤੇਰੀ ਜੋੜੀ ਜੀਵੇ ਓਏ, ਤੇਰੀ ਜੋੜੀ ਜੀਵੇ।
ਜੀਵੇ।
ਬਜ਼ੁਰਗਾਂ ਦਾ ਸਦਾ ਸਿਰ ਤੇ ਰਵੇ ਸਾਇਆ, ਕਰੀ ਸੇਵਾ ਹੋ ਮਾਂ ਪਿਓ ਦੀ ਵੇ ਮਾਂ ਜਾਇਆ।
ਹਾਏ ਹਾਏ ਹਾਏ, ਕੀ ਬਾਤ ਹੈ। ਯਾ
ਬਜ਼ੁਰਗਾਂ ਦਾ ਸਦਾ ਸਿਰ ਤੇ ਰਵੇ ਸਾਇਆ, ਕਰੀ ਸੇਵਾ ਹਾਏ ਮਾਂ ਪਿਓ ਦੀ ਵੇ ਮਾਂ ਜਾਇਆ, ਹਾਏ ਮਾਂ ਬਲਹਾਰੇ ਜਾਵੇ ਵੇ ਤੇਥੋਂ ਵਾਰੇ ਜਾਵੇ, ਓਏ ਮਾਂ ਬਲਹਾਰੇ ਜਾਵੇ ਵੇ ਤੇਥੋਂ ਵਾਰੇ ਜਾਵੇ, ਓਏ ਤੇਰੀ ਜੋੜੀ ਜੀਵੇ, ਹੋ ਤੇਰੀ ਜੋੜੀ ਜੀਵੇ ਵੇ ਤੇਰੀ ਜੋੜੀ ਜੀਵੇ, ਓਏ ਤੇਰੀ ਜੋੜੀ ਜੀਵੇ, ਓਏ ਤੇਰੀ ਜੋੜੀ ਜੀਵੇ।
ਹੂੰ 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 ਜੀਵੇ, ਕੀ ਬਾਤ ਹੈ ਸਮੀ, ਕੀ ਬਾਤ ਹੈ ਯਾਰ।
ਟੁੱਟੇ ਪੈਸੇ ਆ ਨਹੀਂ ਦੇ ਦੇਣੇ।
ਦਸ ਕ।
ਤੂੰ ਪਤੇ ਦੇ ਦੇ।
ਹਾਂਜੀ, ਆ ਜਾਓ, ਲਓ ਤਸਵੀਰਾਂ।